ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਲੈ ਕੇ ਆਏ ਹਾਂ ਲਿਬਰਾ ਯਾਨੀ ਕਿ ਤੁਲਾ ਰਾਸ਼ੀ ਵਾਲਿਆਂ ਦਾ ਮਾਰਚ ਦਾ ਮਹੀਨਾ ਕਿਸ ਤਰ੍ਹਾਂ ਦਾ ਰਹੇਗਾ। ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਤੇ ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਤੁਲਾ ਰਾਸ਼ੀ ਵਾਲਿਓ, ਮਾਰਚ ਦਾ ਮਹੀਨਾ ਕਿਸ ਤਰ੍ਹਾਂ ਦਾ ਰਹੇਗਾ, ਸਭ ਤੋਂ ਪਹਿਲਾਂ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਤੁਹਾਡੀ ਰਾਸ਼ੀ ਦੇ ਸੁਆਮੀ ਸ਼ੁੱਕਰ ਹਨ। ਸ਼ੁੱਕਰ ਜੋ ਹਨ ਅਠਾਈ ਫਰਵਰੀ ਤੋਂ ਲੈ ਕੇ ਇੱਕੀ ਮਈ ਤੱਕ ਲਗਭਗ ਚਾਰ ਮਹੀਨੇ ਲਗਾ ਲਓ ਤੁਸੀਂ, ਉਹ ਉੱਚ ਦੇ ਰਹਿਣ ਵਾਲੇ ਹਨ। ਸ਼ੁੱਕਰ ਜੋ ਤੁਹਾਡੀ ਰਾਸ਼ੀ ਦੇ ਸੁਆਮੀ ਹਨ, ਬਹੁਤ ਹੀ ਜ਼ਿਆਦਾ ਮਾਇਨੇ ਰੱਖਦੇ ਹਨ ਕਿ ਇਹ ਚੀਜ਼ ਕਿਸ ਤਰ੍ਹਾਂ, ਇਹ ਤੁਹਾਨੂੰ ਅਸੀਂ ਦੱਸਦੇ ਹਾਂ ਸਟੈਪ ਬਾय ਸਟੈਪ ਕਿ ਇਸ ਦਾ ਤੁਹਾਡੇ ਮਾਰਚ ਦਾ ਮਹੀਨਾ। ਸਭ ਤੋਂ ਪਹਿਲਾਂ ਤੁਹਾਡੀ ਸਿਹਤ ਦੀ ਗੱਲ ਕਰ ਲੈਂਦੇ ਹਾਂ ਕਿ ਤੁਹਾਡੀ ਸਿਹਤ ਕਿਵੇਂ ਦੀ ਰਹਿਣ ਵਾਲੀ ਹੈ। ਸਿਹਤ ਦਾ ਤੁਸੀਂ ਇਸ ਹਫ਼ਤੇ ਥੋੜ੍ਹਾ ਜਿਹਾ ਜ਼ਿਆਦਾ ਖਿਆਲ ਰੱਖਣਾ ਹੈ, ਸਾਵਧਾਨ ਰਹਿਣਾ ਹੈ, ਕਿਉਂਕਿ ਸ਼ੁੱਕਰ ਤੇ ਰਾਹੂ ਦੀ ਜੋਤੀ ਪੂਰੇ ਮਾਰਚ ਦੇ ਮਹੀਨੇ ਦੇ ਵਿੱਚ ਰਹਿਣ ਵਾਲੀ ਹੈ। ਇਸ ਕਰਕੇ ਤੁਹਾਨੂੰ ਸਿਹਤ ਦੇ ਮਾਮਲੇ ਦੇ ਵਿੱਚ ਧਿਆਨ ਰੱਖਣਾ ਹੋਵੇਗਾ। ਦੇਖੋ, ਇੱਕ ਤਾਂ ਪੇਟ ਦੀ ਪ੍ਰੋਬਲਮ, ਐਸਿਡਿਟੀ ਦੀ ਪ੍ਰੋਬਲਮ ਜਾਂ ਸਿਰ ਦਰਦ ਤੁਹਾਨੂੰ ਪਰੇਸ਼ਾਨੀ ਆ ਸਕਦੀ ਹੈ ਫਰਵਰੀ ਦੇ ਮਹੀਨੇ। ਇਸ ਤੋਂ ਇਲਾਵਾ ਤੁਹਾਡੇ ਮੂਡ ਬੜੇ ਹੀ ਸੇਵਿੰਗ ਹੋਣਗੇ, ਤਾਂ ਤੁਹਾਨੂੰ ਕਿਹਾ ਜਾ ਰਿਹਾ ਹੈ ਕਿ ਇਕੱਲਾ ਹੀ ਨਹੀਂ ਤੁਸੀਂ ਬੈਠਣਾ। ਮਾਰਚ ਦੇ ਮਹੀਨੇ ਵਿੱਚ ਲੋਕਾਂ ਦੇ ਨਾਲ ਬੈਠੋ, ਫੈਮਿਲੀ ਦੇ ਨਾਲ ਬੈਠੋ, ਯਾਰਾਂ ਦੋਸਤਾਂ ਦੇ ਨਾਲ ਬੈਠੋ ਅਤੇ ਉਹਨਾਂ ਦੇ ਨਾਲ ਗੱਲਬਾਤ ਕਰੋ। ਤੁਹਾਡਾ ਜੋ ਵੀ ਮੂਡ ਆਫ ਹੋਵੇਗਾ, ਜੋ ਵੀ ਤੁਹਾਡੀ ਪ੍ਰੋਬਲਮ ਹੋਵੇਗੀ, ਉਹ ਦੂਰ ਹੋਵੇਗੀ। ਇਸ ਤੋਂ ਇਲਾਵਾ ਤੁਹਾਨੂੰ ਬੀਪੀ ਦੀ ਪ੍ਰੋਬਲਮ ਜਾਂ ਚੱਕਰ ਦੀ ਪ੍ਰੋਬਲਮ ਵੀ ਆ ਸਕਦੀ ਹੈ। ਤੁਹਾਨੂੰ ਦੋਸਤੋ, ਤੁਹਾਨੂੰ ਮਾਰਚ ਦੇ ਮਹੀਨੇ ਦੇ ਵਿੱਚ ਐਕਸਰਸਾਈਜ਼ ਐਕਸਰਸਾਈਜ਼ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਰਾਹੂ ਤੇ ਸ਼ੁੱਕਰ ਦੀ ਜਿਹੜੀ ਜੋਤੀ ਹੈ ਉਹ ਤੁਹਾਡੇ ਵਾਸਤੇ ਚੰਗੀ ਨਹੀਂ ਹੈ। ਇਸ ਤੋਂ ਇਲਾਵਾ ਇੱਕ ਹੋਰ ਮੋਸਟ ਇੰਪੋਰਟੈਂਟ ਗੱਲ ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਮਾਰਚ ਦੇ ਮਹੀਨੇ ਦੇ ਵਿੱਚ ਜੋ ਤੁਸੀਂ ਕੋਈ ਪਾਲਤੂ ਜਾਨਵਰ ਆਪਣੇ ਘਰ ਦੇ ਵਿੱਚ ਪਾਲਿਆ ਹੈ, ਕੁੱਤਾ ਹੋ ਗਿਆ ਜਾਂ ਫਿਰ ਗਾਂ ਜਾਂ ਬਿੱਲੀ ਹੋ ਗਈ, ਤਾਂ ਉਹਨਾਂ ਦੀ ਸਿਹਤ ਦੇ ਵਿੱਚ ਕੁਝ ਪਰੇਸ਼ਾਨੀ ਵੀ ਆ ਸਕਦੀ ਹੈ। ਇਸ ਦੀ ਤੁਹਾਨੂੰ ਮਾਰਚ ਦੇ ਮਹੀਨੇ ਦੇ ਵਿੱਚ ਨਿਊਜ਼ ਮਿਲ ਸਕਦੀ ਹੈ। ਹੁਣ ਤੁਹਾਡੀ ਧਨ ਦੀ ਸਥਿਤੀ ਦੀ ਮਾਰਚ ਦੇ ਮਹੀਨੇ ਦੇ ਵਿੱਚ ਦੱਸ ਦਿੰਦੇ ਹਾਂ। ਧਨ ਦੀ ਸਥਿਤੀ ਇਸ ਮਹੀਨੇ ਤੁਹਾਡੀ ਚੰਗੀ ਹੈ। ਤਿੰਨ ਧਨ ਲਾਭ ਹੋ ਰਹੇ ਹਨ ਤੇ ਇੱਕ ਖਰਚਾ ਵੀ ਦਿਖਾਈ ਦੇ ਰਿਹਾ ਹੈ। ਜਿਹੜੇ ਤਿੰਨ ਲਾਭ ਹੋ ਰਹੇ ਹਨ ਉਹ ਉਹ ਕਿਹੜੇ ਹਨ? ਤੁਹਾਨੂੰ ਵਸਤੂਆਂ ਮੰਗਲ ਦੇ ਰਿਹਾ ਹੈ, ਕਿਉਂਕਿ ਮੰਗਲ ਵਕਰੀ ਹੋ ਰਿਹਾ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਵਿਦੇਸ਼ਾਂ ਤੋਂ ਤੁਹਾਨੂੰ ਲਾਭ ਹੋ ਸਕਦਾ ਹੈ, ਡਾਲਰਾਂ ਤੋਂ ਤੁਹਾਨੂੰ ਲਾਭ ਹੋ ਸਕਦਾ ਹੈ। ਇਸ ਤਰ੍ਹਾਂ ਕਹਿ ਸਕਦੇ ਹੋ ਕਿ ਇੰਪੋਰਟ ਐਕਸਪੋਰਟ ਜਾਂ ਕਿ ਇੰਪੋਰਟ ਐਕਸਪੋਰਟ ਦੇ ਕੰਮ ਹੋ ਸਕਦੇ ਹਨ। ਵਿਦੇਸ਼ ਜਾਂ ਫਿਰ ਵਿਦੇਸ਼ਾਂ ਤੋਂ ਤੁਹਾਡਾ ਕੋਈ ਫੰਡ ਰੁਕਿਆ ਹੋਇਆ ਸੀ, ਵਿਦੇਸ਼ ਦੇ ਨਾਲ ਸੰਬੰਧਿਤ ਕੋਈ ਵੀ ਕੰਮ ਹੋਵੇਗਾ ਤਾਂ ਫਰਵਰੀ ਦੇ ਮਹੀਨੇ ਦੇ ਵਿੱਚ ਤੁਹਾਡਾ ਪੂਰਾ ਹੋ ਸਕਦਾ ਹੈ। ਜਾਂ ਫਿਰ ਤੁਸੀਂ ਕੋਈ ਚੀਜ਼ ਖਰੀਦ ਸਕਦੇ ਹੋ, ਵੇਚ ਸਕਦੇ ਹੋ, ਇਸ ਤਰ੍ਹਾਂ ਦਾ ਕੰਮ ਕਰਦੇ ਹੋ ਤਾਂ ਉਸ ਦੇ ਵਿੱਚ ਵੀ ਤੁਹਾਨੂੰ ਮਾਰਚ ਦੇ ਮਹੀਨੇ ਵਿੱਚ ਲਾਭ ਹੁੰਦਾ ਨਜ਼ਰ ਆਵੇਗਾ। ਦੂਜਾ, ਜੇ ਤੁਹਾਡੇ ਨਾਲ ਗੱਲ ਕਰੀਏ ਤਾਂ ਧਨ ਸੰਬੰਧੀ ਜੋ ਲਾਭ ਹੋ ਰਿਹਾ ਹੈ ਉਹ ਦੇਖੋ, ਤੁਹਾਡਾ ਕੋਈ ਵੀ ਜੇ ਤੁਸੀਂ ਬਿਜ਼ਨਸ ਕਰਦੇ ਹੋ, ਪਾਰਟਨਰਸ਼ਿਪ ਦਾ ਕੋਈ ਕੰਮ ਕਰਦੇ ਹੋ, ਉਹਦੇ ਵਿੱਚ ਤੁਹਾਨੂੰ ਲਾਭ ਮਿਲੇਗਾ। ਭੈਣ ਭਰਾਵਾਂ ਦੇ ਨਾਲ ਜੇਕਰ ਤੁਹਾਡਾ ਕੋਈ ਰਿਸ਼ਤਾ ਖਰਾਬ ਹੋ ਗਿਆ ਹੈ, ਉਹਦੇ ਵਿੱਚ ਤੁਹਾਡਾ ਸੁਧਾਰ ਆਵੇਗਾ। ਉਹਨਾਂ ਦੇ ਨਾਲ ਫਿਰ ਤੋਂ ਕਹਿ ਸਕਦੇ ਹੋ ਕਿ ਇਹ ਤੀਜਾ ਘਰ ਹੈ, ਸਾਕ ਸੰਬੰਧੀ ਕੰਧੀ ਦਾ ਘਰ, ਇਹ ਤੀਜਾ ਘਰ ਹੁੰਦਾ ਹੈ, ਸੰਧੀ ਦਾ ਘਰ ਹੁੰਦਾ ਹੈ, ਮਤਲਬ ਜੁੜਾਵ ਦਾ ਘਰ ਹੁੰਦਾ ਹੈ। ਇਸ ਦੇ ਨਾਲ ਕੋਈ ਵੀ ਕੰਟਰੈਕਟ ਤੁਹਾਨੂੰ ਮਿਲੇਗਾ ਜਾਂ ਬਣੇਗਾ ਜਾਂ ਕੋਈ ਤੁਹਾਡੀ ਡੀਲ ਬਣੇਗੀ, ਇਸ ਤੋਂ ਤੁਹਾਨੂੰ ਧਨ ਲਾਭ ਹੁੰਦਾ ਨਜ਼ਰ ਆਵੇਗਾ। ਤੀਜਾ ਜਿਹੜਾ ਧਨ ਲਾਭ ਹੋਏਗਾ ਉਹ ਕਿਸ ਤਰ੍ਹਾਂ ਹੋਏਗਾ? ਪ੍ਰਾਪਰਟੀ ਤੋਂ ਹੋਏਗਾ। ਪ੍ਰਾਪਰਟੀ ਲੈਂਦੇ ਹੋਏ, ਵੇਚਦੇ ਹੋਏ ਉਸ ਤੋਂ ਧਨ ਲਾਭ ਹੋ ਸਕਦਾ ਹੈ, ਜਾਂ ਫਿਰ ਪ੍ਰਾਪਰਟੀ ਤੋਂ ਰਿਲੇਟ, ਜਾਂ ਫਿਰ ਤੁਹਾਡੀ ਕੋਈ ਰੈਂਟਲ ਇਨਕਮ ਹੈ, ਕੋਈ ਤੁਸੀਂ ਕਿਰਾਏ 'ਤੇ ਕੋਈ ਦੁਕਾਨ ਜਾਂ ਮਕਾਨ, ਕੋਈ ਵੀ ਰੈਂਟਲ ਇਨਕਮ ਤੁਹਾਨੂੰ ਧਨ ਲਾਭ ਮਾਰਚ ਦੇ ਮਹੀਨੇ ਦੇ ਵਿੱਚ ਦੇ ਸਕਦੀ ਹੈ। ਇਸ ਤੋਂ ਇਲਾਵਾ ਗੱਲ ਕਰਦੇ ਹਾਂ ਜੀ ਖਰਚੇ ਦੀ। ਤੁਹਾਡਾ ਕੋਈ ਵੀ ਇਲੈਕਟ੍ਰੋਨਿਕ ਆਈਟਮ ਅਚਾਨਕ ਤੋਂ ਖਰਾਬ ਹੋ ਸਕਦਾ ਹੈ, ਜਿਸ ਦੇ ਉੱਤੇ ਖਰਚਾ ਆ ਸਕਦਾ ਹੈ। ਕੋਈ ਵੀ ਘਰ ਦੀ ਕੋਈ ਵੀ ਇਲੈਕਟ੍ਰੋਨਿਕ ਆਈਟਮ, ਬਿਜਲੀ ਦੀ ਕੋਈ ਵੀ ਚੀਜ਼ ਜਿਹੜੀ ਹੈ ਉਹ ਖਰਾਬ ਹੋ ਸਕਦੀ ਹੈ, ਜਿਹਦੇ ਉੱਤੇ ਖਰਚਾ ਆ ਸਕਦਾ ਹੈ। ਪਰ ਫਿਰ ਵੀ ਦੇਖਿਆ ਜਾਵੇ ਤਾਂ ਕੁੱਲ ਮਿਲਾ ਕੇ ਸੱਤਰ ਅੱਸੀ ਪ੍ਰਤੀਸ਼ਤ ਤੁਹਾਡੀ ਧਨ ਦੀ ਸਥਿਤੀ ਚੰਗੀ ਹੈ। ਇਸ ਤੋਂ ਇਲਾਵਾ ਜੇ ਤੁਹਾਡੀ ਪਰਿਵਾਰਕ ਜੀਵਨ ਦੀ ਗੱਲ ਕਰੀਏ ਤਾਂ ਪਰਿਵਾਰਕ ਸਥਿਤੀ ਦੀ ਗੱਲ ਕਰੀਏ ਤਾਂ ਤੁਹਾਡੇ ਫੈਮਿਲੀ ਦੇ ਵਿੱਚ ਕਿਸੇ ਨਾ ਕਿਸੇ ਮੈਂਬਰ ਦੀ ਕੈਰੀਅਰ ਸੰਬੰਧੀ ਤੁਹਾਨੂੰ ਗੁੱਡ ਨਿਊਜ਼ ਮਿਲ ਸਕਦੀ ਹੈ, ਜਾਂ ਤੁਸੀਂ ਆਪਣੇ ਪਰਿਵਾਰ ਦੇ ਨਾਲ ਕਿਧਰੇ ਘੁੰਮਣ ਜਾ ਸਕਦੇ ਹੋ। ਮਾਰਚ ਦੇ ਮਹੀਨੇ ਦੇ ਵਿੱਚ ਯੋਗ ਇਸ ਤਰ੍ਹਾਂ ਦੇ ਬਣ ਰਹੇ ਹਨ। ਇਸ ਤੋਂ ਇਲਾਵਾ ਤੁਸੀਂ I T T ਵਿੱਚ ਕੰਮ ਕਰਦੇ ਹੋ ਤਾਂ I T T ਵਿੱਚ, ਫਿਲਮ ਮੇਕਰ ਵਿੱਚ ਹੋ, ਮੀਡੀਆ ਵਿੱਚ ਹੋ ਤਾਂ ਜ਼ਬਰਦਸਤ ਉਛਾਲ ਤੇ ਧਨ ਦਾ ਆਗਮਨ ਇਸ ਸਮੇਂ ਤੁਹਾਡੇ ਮਾਰਚ ਦੇ ਮਹੀਨੇ ਵਿੱਚ ਹੋਵੇਗਾ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਹੈ ਕਿ ਮੰਗਲ ਵਕਰੀ ਹੋ ਰਹੇ ਹਨ ਮਾਰਚ ਦੇ ਮਹੀਨੇ ਵਿੱਚ, ਤਾਂ ਪਹਿਲਾਂ ਤੁਹਾਡੀ ਜਾਣਕਾਰੀ ਵਾਸਤੇ ਇਹ ਦੱਸ ਦਈਏ ਕਿ ਜਦੋਂ ਵੀ ਮੰਗਲ ਵਕਰੀ ਹੁੰਦਾ ਹੈ ਤਾਂ ਇਸ ਦਾ ਮਤਲਬ ਹੁੰਦਾ ਹੈ ਕਿ ਸਾਡੇ ਤੋਂ ਕਿਧਰੇ ਨਾ ਕਿਧਰੇ ਕੋਈ ਗਲਤੀਆਂ ਹੋ ਗਈਆਂ ਹਨ। ਇਸ ਲਈ ਮੰਗਲ ਕੋਈ ਵੀ ਗ੍ਰਹਿ ਵਕਰੀ ਹੁੰਦਾ ਹੈ, ਪਿੱਛੇ ਆਉਂਦਾ ਹੈ ਸਾਡੀਆਂ ਗਲਤੀਆਂ ਨੂੰ ਸੁਧਾਰਨ ਦੇ ਵਾਸਤੇ। ਤਾਂ ਇੱਥੇ ਕਿਹਾ ਜਾ ਰਿਹਾ ਹੈ ਕਿ ਇੱਕ ਤਾਂ ਤੁਸੀਂ ਆਪਣੀ ਡਿਸੀਜਨ ਜੋ ਲੈਣੇ ਹਨ, ਫੈਸਲੇ ਜੋ ਲੈਣੇ ਹਨ, ਦੂਸਰਾ ਬੋਲੀ ਤੇ ਕੰਟਰੋਲ ਰੱਖਣਾ ਹੈ। ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਕਰਨੀ ਜਿਹਦੇ ਤੇ ਤੁਹਾਨੂੰ ਗੁੱਸਾ ਆਵੇ, ਪਰ ਥੋੜ੍ਹਾ ਜਿਹਾ ਕੰਟਰੋਲ ਰੱਖੋ। ਤੁਹਾਨੂੰ ਥੋੜ੍ਹਾ ਜਿਹਾ ਕੰਟਰੋਲ ਕਰਨਾ ਹੋਵੇਗਾ, ਇਹ ਯਾਦ ਰੱਖਣਾ ਹੋਵੇਗਾ ਕਿ ਆਪਣੇ ਗੁੱਸੇ ਤੇ ਕੰਟਰੋਲ ਕਰੋ। ਇਹ ਦੋ ਗੱਲਾਂ ਮਾਰਚ ਦੇ ਮਹੀਨੇ ਵਿੱਚ ਜ਼ਰੂਰ ਤੁਲਾ ਰਾਸ਼ੀ ਵਾਲਿਓ ਧਿਆਨ ਵਿੱਚ ਰੱਖਣ ਵਾਲੀਆਂ ਹਨ। ਜੇਕਰ ਤੁਸੀਂ ਕੋਈ ਜ਼ਮੀਨ, ਕੋਈ ਪ੍ਰਾਪਰਟੀ ਤੁਸੀਂ ਖਰੀਦ ਸਕਦੇ ਹੋ, ਕੋਈ ਫਲੈਟ ਖਰੀਦ ਸਕਦੇ ਹੋ, ਕੋਈ ਨਵੀਂ ਗੱਡੀ ਖਰੀਦਣ ਦੇ ਵੀ ਤੁਹਾਡੇ ਮਾਰਚ ਦੇ ਮਹੀਨੇ ਦੇ ਵਿੱਚ ਯੋਗ ਬਣਦੇ ਨਜ਼ਰ ਆ ਰਹੇ ਹਨ। ਹੁਣ ਗੱਲ ਕਰ ਲੈਂਦੇ ਹਾਂ ਜੀ ਤੁਹਾਡੀ ਸੰਤਾਨ ਤੋਂ ਰਿਲੇਟਿਡ। ਮਾਰਚ ਅਤੇ ਅਪ੍ਰੈਲ ਦੇ ਵਿੱਚ ਨੋਟ ਕਰ ਲਓ, ਮਾਰਚ ਤੇ ਅਪ੍ਰੈਲ ਇਹ ਦੋਵੇਂ ਹੀ ਮਹੀਨੇ ਹਨ ਜਿਹਦੇ ਵਿੱਚ ਸੰਤਾਨ ਤੋਂ ਰਿਲੇਟਿਡ ਤੁਹਾਡਾ ਕੋਈ ਨਾ ਕੋਈ ਕੰਮ ਜ਼ਰੂਰ ਹੋਵੇਗਾ। ਜਿਸ ਤਰ੍ਹਾਂ ਕਿ ਜੇ ਕੋਈ ਐਡਮਿਸ਼ਨ ਲੈਣ ਜਾ ਰਹੇ ਹੋ ਸਟੱਡੀ ਕਰਨ ਵਾਸਤੇ, ਪੜ੍ਹਾਈ ਕਰਨ ਵਾਸਤੇ, ਤਾਂ ਉਹ ਨਹੀਂ ਹੋ ਰਹੀ, ਕਿਸੇ ਜਗ੍ਹਾ ਦੇ ਕਾਲਜ ਵਿੱਚ ਨਹੀਂ ਮਿਲ, ਕਿਸੇ ਕਾਲਜ ਦੇ ਵਿੱਚ ਐਡਮਿਸ਼ਨ ਨਹੀਂ ਹੁੰਦੀ ਪਈ, ਜਾਂ ਫਿਰ ਕੋਈ ਵੀ ਐਸਾ ਕੰਮ ਜਿਸ ਦੇ ਲਈ ਤੁਸੀਂ ਬਹੁਤ ਹੀ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀ, ਉਹ ਵੀ ਤੁਹਾਡਾ ਮਾਰਚ ਦੇ ਮਹੀਨੇ ਵਿੱਚ ਹੋ ਸਕਦਾ ਹੈ। ਜਾਂ ਫਿਰ ਤੁਹਾਡੇ ਜਾਂ ਫਿਰ ਤੁਹਾਡੇ ਲਵ ਰਿਲੇਸ਼ਨਸ਼ਿਪ ਗੱਲ ਕਰੀਏ ਤਾਂ ਅਟਕੇ ਹੋਏ ਸੀ, ਜਿਸ ਤਰ੍ਹਾਂ ਤੁਹਾਡੇ ਤੁਸੀਂ ਇੱਧਰ ਜਾਈਏ ਉੱਧਰ ਜਾਈਏ, ਉਹਦੇ ਵਿੱਚ ਤੁਹਾਨੂੰ ਕਲੈਰਿਟੀ ਨਹੀਂ ਹੈ ਕਿ ਕੀ ਫੈਸਲਾ ਲੈਣਾ ਹੈ। ਇਸ ਤੋਂ ਇਲਾਵਾ ਮਾਰਚ ਤੋਂ ਲੈ ਕੇ ਅਪ੍ਰੈਲ ਤੱਕ ਜੋ ਮੰਗਲ ਵਕਰੀ ਹੋ ਰਹੇ ਹਨ, ਮੰਗਲ ਵਕਰੀ ਦਾ ਜਾਦੂ ਤੁਸੀਂ ਰਿਲੇਸ਼ਨਸ਼ਿਪ ਦੇ ਵਿੱਚ ਦੇਖੋਗੇ। ਜੋ ਵੀ ਲਵ ਕਪਲ ਹਨ ਜਾਂ ਲਵ ਕਪਲ ਜੋ ਹਸਬੈਂਡ ਵਾਈਫ ਹਨ, ਬੁਆਏਫਰੈਂਡ ਗਰਲਫਰੈਂਡ ਹਨ, ਤਾਂ ਤੁਸੀਂ ਦੇਖੋਗੇ ਤੁਹਾਡਾ ਪਾਰਟਨਰ ਤੁਹਾਡੇ ਨਾਲ ਬਹੁਤ ਚੰਗੀ ਤਰ੍ਹਾਂ ਪੇਸ਼ ਆ ਰਿਹਾ ਹੈ। ਮਤਲਬ ਕਿ ਕਹਿ ਸਕਦੇ ਹੋ ਕਿ ਬੌਂਡਿੰਗ ਬਹੁਤ ਹੀ ਚੰਗੀ ਹੋਵੇਗੀ। ਤੁਹਾਨੂੰ ਇਸ ਤਰ੍ਹਾਂ ਦਾ ਫੀਲ ਹੋਵੇਗਾ ਕਿ ਅਚਾਨਕ ਇਹ ਕੀ ਹੋ ਗਿਆ। ਤੁਸੀਂ ਇਸ ਤਰ੍ਹਾਂ ਫੀਲ ਕਰੋਗੇ ਕਿ ਤੁਹਾਡੇ ਪਾਰਟਨਰ ਦੇ ਵਿੱਚ ਬਹੁਤ ਜ਼ਿਆਦਾ ਬਦਲਾਅ ਆ ਗਿਆ ਹੈ। ਇਸ ਦੇ ਨਾਲ ਨਾਲ ਮੰਗਲ ਵਕਰੀ ਦਾ ਜਾਦੂ ਤੁਹਾਡੇ ਕੈਰੀਅਰ ਵਿੱਚ ਪਏਗਾ, ਤੁਸੀਂ ਚੰਗੀ ਸੇਲ ਕਰਦੇ ਹੋਏ ਨਜ਼ਰ ਆਓਗੇ। ਮਾਰਚ ਦੇ ਮਹੀਨੇ ਵਿੱਚ ਤੁਹਾਡੇ ਆਫਿਸ ਦੇ ਵਿੱਚ ਬੜਾ ਪੋਜ਼ਿਟਿਵ ਮਾਹੌਲ ਰਹੇਗਾ। ਇਸ ਤੋਂ ਇਲਾਵਾ ਮਾਰਚ ਦੇ ਮਹੀਨੇ ਦੇ ਵਿੱਚ ਕੋਈ ਨਾ ਕੋਈ ਇਲੈਕਟ੍ਰੋਨਿਕ ਆਈਟਮ ਵੀ ਤੁਸੀਂ ਖਰੀਦ ਸਕਦੇ ਹੋ। ਇਸ ਤਰ੍ਹਾਂ ਦੇ ਯੋਗ ਵੀ ਬਣਦੇ ਨਜ਼ਰ ਆ ਰਹੇ ਹਨ। ਇੱਥੇ ਜੇਕਰ ਵਪਾਰੀ ਦੀ ਗੱਲ ਕਰੀਏ ਤਾਂ ਵਪਾਰੀਆਂ ਦੇ ਲਈ ਮਾਰਚ ਦਾ ਮਹੀਨਾ ਮਾਰਚ ਦਾ ਮਹੀਨਾ ਅਠਾਰਾਂ ਤੋਂ ਲੈ ਕੇ ਤੀਹ ਤਰੀਕ ਤੱਕ ਤੁਹਾਡਾ ਇੱਕੋ ਸਮਾਨ ਰਹੇਗਾ, ਜਿਸ ਤਰ੍ਹਾਂ ਕਿ ਨਾਰਮਲ ਹੀ ਰਹੇਗਾ। ਪਰ ਅਪ੍ਰੈਲ ਤੋਂ ਬਾਅਦ ਤੁਹਾਨੂੰ ਵਪਾਰੀਆਂ ਨੂੰ ਵਿਸ਼ੇਸ਼ ਕਰਕੇ ਧਿਆਨ ਦੇਣ ਦੀ ਜ਼ਰੂਰਤ ਹੈ। ਆਪਣੇ ਕਰਮਚਾਰੀਆਂ ਦੇ ਉੱਤੇ ਜੋ ਤੁਹਾਡੇ ਅੰਡਰ ਕੰਮ ਕਰਦੇ ਹਨ, ਉਹਨਾਂ ਦੀ ਲਾਪਰਵਾਹੀ ਜਾਂ ਉਹਨਾਂ ਦੀ ਚੋਰੀ ਦੇ ਕਾਰਨ ਤੁਹਾਨੂੰ ਨੁਕਸਾਨ ਹੋ ਸਕਦਾ ਹੈ। ਇਸ ਤੋਂ ਇਲਾਵਾ ਅਪ੍ਰੈਲ ਤੋਂ ਬਾਅਦ ਤੁਸੀਂ ਕਿਸੇ ਵੀ ਜਗ੍ਹਾ ਤੇ ਪੈਸਾ ਇਨਵੈਸਟ ਨਹੀਂ ਕਰਨਾ, ਕਿਸੇ ਨੂੰ ਤੁਸੀਂ ਪੈਸਾ ਉਧਾਰ ਨਹੀਂ ਦੇਣਾ, ਨਹੀਂ ਤਾਂ ਨੁਕਸਾਨ ਹੋਣ ਦੇ ਯੋਗ ਬਣਦੇ ਨਜ਼ਰ ਆ ਰਹੇ ਹਨ। ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਤੁਲਾ ਰਾਸ਼ੀ ਵਾਲਿਓ, ਮਾਰਚ ਦਾ ਮਹੀਨਾ ਬਹੁਤ ਹੀ ਚੰਗਾ ਜਾਣ ਵਾਲਾ ਹੈ। ਜੋ ਸਾਵਧਾਨੀ ਅਸੀਂ ਤੁਹਾਨੂੰ ਦੱਸੀ ਹੈ, ਉਹ ਸਾਵਧਾਨੀਆਂ ਤੁਸੀਂ ਜ਼ਰੂਰ ਅਪਣਾਉਣੀਆਂ ਹਨ। ਮਾਰਚ ਦੇ ਮਹੀਨੇ ਵਿੱਚ ਇਹਨਾਂ ਸਾਵਧਾਨੀਆਂ ਦਾ ਧਿਆਨ ਰੱਖਣਾ ਹੈ। ਲਾਸਟ ਦੇ ਵਿੱਚ ਇੱਕ ਉਪਾਅ ਤੁਹਾਨੂੰ ਦੱਸਦੇ ਹਾਂ, ਕਿਉਂਕਿ ਸ਼ੁੱਕਰ ਉੱਚ ਰਾਸ਼ੀ ਦੇ ਹਨ ਤੇ ਤੁਸੀਂ ਮਾਰਚ ਦੇ ਮਹੀਨੇ ਵਿੱਚ ਚਿੱਟੀਆਂ ਚੀਜ਼ਾਂ ਦਾ ਦਾਨ ਕਰ ਸਕਦੇ ਹੋ ਜਾਂ ਛੋਟੀਆਂ ਜਿਹੜੀਆਂ ਕੰਨਿਆਂ ਹੁੰਦੀਆਂ ਹਨ ਉਹਨਾਂ ਨੂੰ ਰੋਟੀ ਖਿਲਾ ਸਕਦੇ ਹੋ। ਤੁਹਾਡੇ ਵਾਸਤੇ ਮਾਰਚ ਅਤੇ ਅਪ੍ਰੈਲ ਦਾ ਮਹੀਨਾ ਬਹੁਤ ਹੀ ਵਧੀਆ ਜਾਵੇਗਾ।
ਅਤੇ ਦੁੱਗਣਾ ਲਾਭ ਤੁਹਾਨੂੰ ਦੇਵੇਗਾ। ਦੋਸਤੋ, ਇਹ ਸੀ ਸਾਡੀ ਅੱਜ ਦੀ ਜਾਣਕਾਰੀ ਤੁਲਾ ਰਾਸ਼ੀ ਵਾਲਿਆਂ ਦੇ ਲਈ। ਜੇਕਰ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ।